ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਚੌਥੀ ਜਮਾਤ ਪੰਜਾਬੀ ਪੁਸਤਕ ਪਾਠ ਨੰਬਰ ਤੇਰਾਂ, ਮੱਘੂ ਮਗਰਮੱਛ ਤੇ ਪੰਛੀ। ਇਸ ਪਾਠ ਨੂੰ ਪੜ੍ਹਾਂਗੇ ਅਤੇ ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਵਾਂਗੇ। ਸੈਂਕੜੇ ਵਰ੍ਹੇ ਪਹਿਲਾਂ ਦੀ ਗੱਲ ਹੈ। ਉਦੋਂ ਮਗਰਮੱਛ ਆਪਣੇ ਦੰਦ ਸਾਫ਼ ਨਹੀਂ ਸਨ ਕਰਦੇ। ਉਹ ਸਾਰਾ ਦਿਨ ਗੰਦੇ ਬਣੇ ਰਹਿੰਦੇ ਸਨ। ਮੱਘੂ ਮਗਰਮੱਛ ਵੀ ਬਾਕੀ ਮਗਰਮੱਛਾਂ ਵਰਗਾ ਹੀ ਸੀ। ਇੱਕ ਦਿਨ ਉਹ ਨਦੀ ਤੋਂ ਬਾਹਰ ਧੁੱਪੇ ਲੰਮਾ ਪਿਆ ਸੀ। ਇੱਕ ਚਿੜੀ ਰੁੱਖ ਉੱਤੇ ਬੈਠੀ ਟਾਹਣੀ ਨਾਲ ਚੁੰਝ ਰਗੜ ਰਹੀ ਸੀ, ਕਦੀ ਇੱਕ ਪਾਸਿਓਂ ਤੇ ਕਦੀ ਦੂਜੀ ਪਾਸਿਓਂ। "ਚਿੜੀਏ, ਚਿੜੀਏ, ਇਹ ਤੂੰ ਕੀ ਕਰ ਰਹੀ ਏਂ?" ਮੱਘੂ ਮਗਰਮੱਛ ਨੇ ਪੁੱਛਿਆ। "ਭੋਜਨ ਖਾਣ ਪਿੱਛੋਂ ਮੈਂ ਚੁੰਝ ਸਾਫ਼ ਕਰ ਰਹੀ ਹਾਂ," ਚਿੜੀ ਨੇ ਦੱਸਿਆ। "ਕਾਹਦੇ ਲਈ?" "ਵੇਖ ਮੱਘੂ, ਸਾਨੂੰ ਹਮੇਸ਼ਾ ਸਾਫ਼-ਸੁਥਰੇ ਬਣ ਕੇ ਰਹਿਣਾ ਚਾਹੀਦੈ। ਤੂੰ ਵੀ ਭੋਜਨ ਖਾਣ ਪਿੱਛੋਂ ਮੂੰਹ ਸਾਫ਼ ਕਰਿਆ ਕਰ। ਮੂੰਹ ਸਾਫ਼ ਕਰਨ ਨਾਲ ਕੀ ਹੋਊ? ਤੂੰ ਸੋਹਣਾ ਲੱਗੇਂਗਾ। ਹੋਰ ਤੇਰੇ ਕੋਲੋਂ ਬਦਬੂ ਵੀ ਨਹੀਂ ਆਊ। ਹੋਰ ਤੇਰੀ ਸਿਹਤ ਚੰਗੀ ਰਹੂ, ਤੂੰ ਬਿਮਾਰ ਵੀ ਨਹੀਂ ਹੋਵੇਂਗਾ।" ਚਿੜੀ ਮਗਰਮੱਛ ਨੂੰ ਚਿੜੀ ਮੱਘੂ ਮੱਘੂ ਮਗਰਮੱਛ ਨੂੰ ਚਿੜੀ ਦੀਆਂ ਗੱਲਾਂ ਚੰਗੀਆਂ ਲੱਗੀਆਂ। ਉਸ ਨੇ ਵੀ ਚਿੜੀ ਵਾਂਗ ਹੇਠਾਂ ਬੂਥ ਰਗੜੀ। ਉੱਥੇ ਚਿੱਕੜ ਸੀ। ਮੱਘੂ ਦਾ ਮੂੰਹ ਚਿੱਕੜ ਨਾਲ ਲਿੱਬੜ ਗਿਆ। ਚਿੜੀ ਹੱਸਣ ਲੱਗੀ, "ਭੋਲਿਆ, ਇਸ ਤਰ੍ਹਾਂ ਤਾਂ ਚੁੰਝ ਸਾਫ਼ ਕਰੀਦੀ ਹੈ।" ਮੱਘੂ ਮਗਰਮੱਛ ਝੱਟ ਨਦੀ ਵਿੱਚ ਵੜ ਗਿਆ। ਨਦੀ ਦੇ ਪਾਣੀ ਨੇ ਉਹਦੇ ਮੂੰਹ ਦਾ ਚਿੱਕੜ ਧੋ ਦਿੱਤਾ। ਮੱਘੂ ਮਗਰਮੱਛ ਜੋ ਵੀ ਖਾਂਦਾ, ਉਸਦੇ ਦੰਦਾਂ ਦੀਆਂ ਵਿਰਲਾਂ ਵਿੱਚ ਉਸਦੇ ਟੁਕੜੇ ਫਸ ਜਾਂਦੇ ਸਨ। ਉਸ ਨੇ ਦੰਦ ਸਾਫ਼ ਕਰਨ ਲਈ ਆਪਣੇ ਅਗਲੇ ਪੈਰਾਂ ਨੂੰ ਹੱਥਾਂ ਵਾਂਗ ਵਰਤਣ ਦੀ ਕੋਸ਼ਿਸ਼ ਕੀਤੀ। ਉਸਦੇ ਪੈਰ ਨਿੱਕੇ ਸਨ, ਮੂੰਹ ਮੂੰਹ ਤੱਕ ਨਹੀਂ ਸਨ ਪਹੁੰਚ ਰਹੇ। ਉਸਨੇ ਚਿੜੀ ਉਸਨੇ ਚਿੜੀ ਨੂੰ ਪੁੱਛਿਆ, "ਚਿੜੀਏ, ਚਿੜੀਏ, ਤੂੰ ਕਰ ਦੇਵੇਂਗੀ ਮੇਰੇ ਦੰਦ ਸਾਫ਼? ਤੇਰਾ ਤਾਂ ਮੂੰਹ ਵੱਡਾ ਸਾਰਾ ਏ ਤੇ ਦੰਦ ਕਿੰਨੇ ਸਾਰੇ। ਇੰਨਾ ਕੰਮ ਮੈਂ ਇਕੱਲੀ ਕਿਸ ਤਰ੍ਹਾਂ ਕਰੂੰ? ਤੂੰ ਇਹਨਾਂ ਰੁੱਖਾਂ ਉੱਤੇ ਬੈਠੇ ਪੰਛੀਆਂ ਨੂੰ ਕਹਿ ਕਿ ਉਹ ਮੇਰੀ ਸਹਾਇਤਾ ਕਰਨ।" ਮੱਘੂ ਮਗਰਮੱਛ ਨੇ ਪੰਛੀਆਂ ਨੂੰ ਪੁੱਛਿਆ, "ਸੋਹਣੇ ਪੰਛੀਓ, ਕਰ ਦਿਓਗੇ ਮੇਰੇ ਦੰਦ ਸਾਫ਼?" ਇੱਕ ਗੁਟਾਰ ਉੱਡ ਕੇ ਹੇਠਲੀ ਟਾਹਣੀ ਉੱਤੇ ਆ ਗਈ। ਉਹ ਬੋਲੀ, "ਇਹ ਕੰਮ ਨਹੀਂ ਸਾਨੂੰ ਪੁੱਗਣਾ। ਉਹ ਵੇਲਾ ਚੋਗਾ ਚੁਗਣ ਦਾ ਤੇ ਉਹ ਵੇਲਾ ਤੇਰੇ ਦੰਦ ਸਾਫ਼ ਕਰਨ ਦਾ।" ਗੁਟਾਰ ਸੱਚ ਹੀ ਕਹਿ ਰਹੀ ਸੀ। ਪੰਛੀਆਂ ਕੋਲ ਵਿਹਲ ਨਹੀਂ ਸੀ। ਪੰਛੀਆਂ ਨੂੰ ਭੋਜਨ ਦੀ ਭਾਲ ਵਿੱਚ ਦੂਰ-ਦੂਰ ਤੱਕ ਉਡਾਰੀਆਂ ਭਰਨੀਆਂ ਪੈਂਦੀਆਂ ਸਨ।
ਜੇ ਦੋਵੇਂ ਕੰਮ ਜੇ ਦੋਵੇਂ ਕੰਮ ਇੱਕੋ ਵੇਲੇ ਹੀ ਹੋ ਜਾਣ?" ਮੱਘੂ ਨੇ ਆਖਿਆ। "ਉਹ ਕਿਸ ਤਰ੍ਹਾਂ?" ਮੱਘੂ ਮਗਰਮੱਛ ਨੇ ਪੰਛੀਆਂ ਨੂੰ ਸਮਝਾਇਆ, "ਜਦੋਂ ਮੇਰੇ ਦੰਦ ਸਾਫ਼ ਕਰੋਗੇ ਤਾਂ ਦੰਦਾਂ ਵਿੱਚ ਫਸਿਆ ਭੋਜਨ ਫਸਿਆ ਹੋਇਆ ਭੋਜਨ ਵੀ ਤੁਹਾਨੂੰ ਲੱਭੂ। ਉਹ ਸਾਰਾ ਭੋਜਨ ਤੁਹਾਡਾ।" ਇਹ ਦੋਹਾਂ ਧਿਰਾਂ ਦੇ ਫ਼ਾਇਦੇ ਦੀ ਗੱਲ ਸੀ। ਪੰਛੀਆਂ ਨੂੰ ਮੱਘੂ ਮਗਰਮੱਛ ਦੇ ਮੂੰਹ ਵਿੱਚ ਵੜ ਕੇ ਉਹਦੇ ਦੰਦ ਸਾਫ਼ ਕਰਨੇ ਪੈਣੇ ਸਨ। ਇਸ ਵਿੱਚ ਜਾਨ ਦਾ ਖ਼ਤਰਾ ਸੀ। ਜੇ ਉਦੋਂ ਮੱਘੂ ਨੇ ਆਪਣਾ ਮੂੰਹ ਬੰਦ ਕਰ ਲਿਆ ਤਾਂ? ਕਾਂ ਇਹ ਸੋਚ ਕੇ ਡਰ ਗਿਆ। ਕਾਂ ਕਾਂ ਨੇ ਮੱਘੂ ਨੇ ਕਾਂ ਦੇ, ਇੱਕ ਮਿੰਟ ਬੱਚਿਓ, ਨਿਸ਼ਾਨ ਲਾ ਲਈਏ ਆਪਾਂ। ਮੱਘੂ ਨੇ ਕਾਂ ਦੇ ਮਨ ਦੀ ਗੱਲ ਬੁੱਝ ਲਈ। ਉਸਨੇ ਆਪਣੇ ਪੰਛੀਆਂ ਆਪਣੇ ਵੱਲੋਂ ਪੰਛੀਆਂ ਨੂੰ ਭਰੋਸਾ ਦਿੱਤਾ, "ਸੋਹਣੇ ਪੰਛੀਓ, ਮੇਰਾ ਪੱਕਾ ਵਾਅਦਾ ਰਿਹਾ, ਦੰਦਾਂ ਦੀ ਸਫ਼ਾਈ ਵੇਲੇ ਮੂੰਹ ਖੁੱਲ੍ਹਾ ਹੀ ਰੱਖਿਆ ਕਰੂੰ।" ਨਿੱਕੀ ਚਿੜੀ ਮੱਘੂ ਮਗਰਮੱਛ ਦੀ ਪਿੱਠ ਉੱਤੇ ਬੈਠ ਕੇ ਕਈ ਵਾਰ ਨਦੀ ਵਿੱਚ ਦੂਰ-ਦੂਰ ਤੱਕ ਸੈਰ ਕਰ ਆਉਂਦੀ ਸੀ। ਉਸਨੂੰ ਮੱਘੂ ਦੀ ਗੱਲ ਦਾ ਯਕੀਨ ਸੀ। ਉਹ ਮੱਘੂ ਦੇ ਦੰਦ ਸਾਫ਼ ਕਰਨ ਲਈ ਤਿਆਰ ਹੋ ਗਈ। ਮੱਘੂ ਮਗਰਮੱਛ ਨੇ ਪੂਰਾ ਮੂੰਹ ਖੋਲ੍ਹ ਲਿਆ। ਚਿੜੀ ਉਹਦੇ ਮੂੰਹ ਵਿੱਚ ਵੜ ਕੇ ਚੁੰਝਾਂ ਮਾਰਨ ਲੱਗ ਪਈ। ਚਿੜੀ ਨੂੰ ਵੇਖ ਕੇ ਦੋ ਹੋਰ ਪੰਛੀ ਵੀ ਉੱਡ ਕੇ ਮੱਘੂ ਮਗਰਮੱਛ ਦੇ ਮੂੰਹ ਵਿੱਚ ਵੜ ਗਏ। ਬਾਕੀ ਪੰਛੀ ਕੁਝ ਡਰੇ-ਡਰੇ ਜਿਹੇ ਮੱਘੂ ਮਗਰਮੱਛ ਦੇ ਦੰਦ ਸਾਫ਼ ਹੁੰਦੇ ਵੇਖਣ ਲੱਗ ਪਏ। ਪੰਛੀਆਂ ਨੇ ਭਰ ਪੇਟ ਭੋਜਨ ਵੀ ਖਾਧਾ ਅਤੇ ਮੱਘੂ ਮਗਰਮੱਛ ਦੇ ਦੰਦ ਵੀ ਸਾਫ਼ ਹੋ ਗਏ। ਤੇ ਫਿਰ ਇਹ ਪੰਛੀਆਂ ਦਾ ਨਿੱਤ ਦਾ ਕੰਮ ਹੋ ਗਿਆ। ਹੌਲੀ-ਹੌਲੀ ਸਾਰੇ ਮਗਰਮੱਛਾਂ ਦੇ ਦੰਦ ਸਾਫ਼ ਕਰਨ ਦੀ ਜ਼ਿੰਮੇਵਾਰੀ ਪੰਛੀਆਂ ਨੇ ਆਪਣੇ ਸਿਰ ਲੈ ਲਈ। ਹੁਣ ਬੱਚਿਓ, ਆਪਾਂ ਇਸ ਦੀਆਂ ਖਾਲੀ ਥਾਵਾਂ ਕਰਾਂਗੇ। ਅੱਗੇ ਹੈਗੇ ਬੱਚਿਓ, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਊੜਾ, ਨਦੀ ਦੇ ਪਾਣੀ ਨੇ ਉਹਦੇ ਮੂੰਹ ਦਾ ਡੈਸ਼ ਧੋ ਦਿੱਤਾ। ਕੀ ਧੋਤਾ ਸੀ ਬੱਚਿਓ? ਚਿੱਕੜ। ਆੜਾ, ਪੰਛੀਆਂ ਨੂੰ ਡੈਸ਼ ਦੀ ਭਾਲ ਵਿੱਚ ਦੂਰ-ਦੂਰ ਤੱਕ ਉਡਾਰੀਆਂ ਭਰਨੀਆਂ ਪੈਂਦੀਆਂ ਸਨ। ਕਿਸ ਦੀ ਭਾਲ ਵਿੱਚ ਬੱਚਿਓ? ਭੋਜਨ। ਈੜੀ, ਨਿੱਕੀ ਚਿੜੀ ਮੱਘੂ ਮਗਰਮੱਛ ਦੀ ਡੈਸ਼ ਉੱਤੇ ਬੈਠ ਕੇ ਕਈ ਵਾਰ ਨਦੀ ਵਿੱਚ ਦੂਰ-ਦੂਰ ਤੱਕ ਸੈਰ ਕਰ ਆਉਂਦੀ ਸੀ। ਕਿੱਥੇ ਬੈਠ ਕੇ ਬੱਚਿਓ? ਪਿੱਠ ਉੱਤੇ। ਸੱਸਾ, ਚਿੜੀ ਉਹਦੇ ਮੂੰਹ ਵਿੱਚ ਵੜ ਕੇ ਡੈਸ਼ ਮਾਰਨ ਲੱਗ ਪਈ। ਕੀ ਮਾਰਨ ਲੱਗ ਪਈ ਸੀ ਬੱਚਿਓ? ਚੁੰਝਾਂ। ਹਾਹਾ, ਪੰਛੀਆਂ ਨੇ ਭਰ ਪੇਟ ਭੋਜਨ ਵੀ ਖਾਧਾ ਅਤੇ ਮੱਘੂ ਮਗਰਮੱਛ ਦੇ ਡੈਸ਼ ਵੀ ਸਾਫ਼ ਹੋ ਗਏ। ਕੀ ਸਾਫ਼ ਹੋ ਗਏ ਸੀ ਬੱਚਿਓ? ਦੰਦ।
ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਚਿੜੀ ਨੇ ਮੱਘੂ ਨੂੰ ਕੀ ਕਿਹਾ? ਚਿੜੀ ਨੇ ਮੱਘੂ ਨੂੰ ਕੀ ਕਿਹਾ? ਚਿੜੀ ਨੇ ਮੱਘੂ ਨੂੰ ਕਿਹਾ ਕਿ ਉਸ ਨੂੰ ਸਾਫ਼ ਸੁਥਰਾ ਰਹਿਣਾ ਚਾਹੀਦਾ ਹੈ। ਉਸ ਨੂੰ ਵੀ ਭੋਜਨ ਖਾਣ ਮਗਰੋਂ ਆਪਣੇ ਦੰਦ ਸਾਫ਼ ਕਰਨੇ ਚਾਹੀਦੇ ਹਨ। ਆੜਾ, ਚਿੜੀ ਨੇ ਮੱਘੂ ਮਗਰਮੱਛ ਨੂੰ ਸਾ ਮੂੰਹ ਸਾਫ਼ ਕਰਨ ਦੇ ਕੀ ਕੀ ਲਾਭ ਦੱਸੇ? ਉੱਤਰ, ਚਿੜੀ ਨੇ ਮੱਘੂ ਮਗਰਮੱਛ ਨੂੰ ਦੱਸਿਆ ਕਿ ਮੂੰਹ ਸਾਫ਼ ਕਰਨ ਨਾਲ ਇੱਕ ਤਾਂ ਉਹ ਸਾਫ਼ ਸੁਥਰਾ ਹੋ ਜਾਵੇਗਾ, ਦੂਸਰਾ ਉਹ ਸੋਹਣਾ ਦਿਸੇਗਾ, ਤੀਸਰਾ ਉਸ ਕੋਲੋਂ ਬਦਬੂ ਨਹੀਂ ਆਵੇਗੀ ਤੇ ਚੌਥਾ ਉਹ ਅਰੋਗ ਰਹੇਗਾ। ਅਗਲਾ ਪ੍ਰਸ਼ਨ ਹੈਗਾ ਬੱਚਿਓ ਈਡੀ, ਗਿਟਾਰ ਨੇ ਮੱਘੂ ਮਗਰਮੱਛ ਨੂੰ ਕੀ ਕਿਹਾ? ਗਿਟਾਰ ਨੇ ਮੱਘੂ ਮਗਰਮੱਛ ਨੂੰ ਕਿਹਾ ਕਿ ਉਹਨਾਂ ਨੂੰ ਉਸਦੇ ਦੰਦ ਸਾਫ਼ ਕਰਨ ਦਾ ਕੰਮ ਨਹੀਂ ਪੁੱਗਣਾ, ਕਿਉਂਕਿ ਉਹ ਵੇਲਾ ਹੀ ਉਹਨਾਂ ਦੇ ਚੁਗਣ ਦਾ ਹੁੰਦਾ ਹੈ ਤੇ ਉਹ ਹੀ ਉਸਦੇ ਦੰਦ ਸਾਫ਼ ਕਰਨ ਦਾ। ਮੱਘੂ ਮਗਰਮੱਛ ਨੇ ਪੰਛੀਆਂ ਨੂੰ ਕੀ ਸਮਝਾਇਆ? ਮੱਘੂ ਮਗਰਮੱਛ ਨੇ ਪੰਛੀਆਂ ਨੂੰ ਸਮਝਾਇਆ ਕਿ ਜੇਕਰ ਉਹ ਉਸਦੇ ਦੰਦ ਸਾਫ਼ ਕਰਨਗੇ ਤਾਂ ਉਹਨਾਂ ਨੂੰ ਉਸਦੇ ਦੰਦਾਂ ਵਿੱਚ ਫਸਿਆ ਭੋਜਨ ਵੀ ਲੱਭੇਗਾ। ਉਸਦੇ ਦੰਦ ਸਾਫ਼ ਕਰਨਾ ਤਾਂ ਉਹਨਾਂ ਲਈ ਫਾਇਦੇ ਦੀ ਗੱਲ ਹੈ। ਮੱਘੂ ਮਗਰਮੱਛ ਨੇ ਪੰਛੀਆਂ ਨਾਲ ਕੀ ਵਾਅਦਾ ਕੀਤਾ? ਉੱਤਰ, ਮੱਘੂ ਮਗਰਮੱਛ ਨੇ ਪੰਛੀਆਂ ਨਾਲ ਵਾਅਦਾ ਕੀਤਾ ਕਿ ਜਦੋਂ ਉਹ ਉਸਦੇ ਦੰਦ ਸਾਫ਼ ਕਰਿਆ ਕਰਨਗੇ ਤਾਂ ਉਹ ਆਪਣਾ ਮੂੰਹ ਖੁੱਲ੍ਹਾ ਹੀ ਰੱਖੇਗਾ। ਇਸ ਤਰ੍ਹਾਂ ਉਹਨਾਂ ਨੂੰ ਉਸ ਤੋਂ ਕੋਈ ਖ਼ਤਰਾ ਨਹੀਂ। ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਕੋਸ਼ਿਸ਼, ਸਫਲਤਾ ਪ੍ਰਾਪਤ ਕਰਨ ਲਈ ਕੋਸ਼ਿਸ਼ ਕਰਨੀ ਜ਼ਰੂਰੀ ਹੈ। ਸਹਾਇਤਾ, ਸਾਨੂੰ ਗਰੀਬ ਦੀ ਸਹਾਇਤਾ ਕਰਨੀ ਚਾਹੀਦੀ ਹੈ। ਸਾਫ਼ ਸੁਥਰੇ, ਸਾਨੂੰ ਹਮੇਸ਼ਾ ਸਾਫ਼ ਸੁਥਰੇ ਰਹਿਣਾ ਚਾਹੀਦਾ ਹੈ। ਜ਼ਿੰਮੇਵਾਰੀ, ਸਾਨੂੰ ਹਰ ਕੰਮ ਜ਼ਿੰਮੇਵਾਰੀ ਨਾਲ ਕਰਨਾ ਚਾਹੀਦਾ ਹੈ। ਭਰੋਸਾ, ਸਾਨੂੰ ਪਰਮਾਤਮਾ 'ਤੇ ਭਰੋਸਾ ਰੱਖਣਾ ਚਾਹੀਦਾ ਹੈ। ਬੱਚਿਓ, ਸਾਰੇ ਵਾਕ ਤੁਸੀਂ ਆਪਣੀ ਕਿਤਾਬ ਉੱਪਰ ਲਿਖ ਸਕਦੇ ਹੋ ਜਾਂ ਕਾਪੀ ਉੱਪਰ ਨੋਟ ਕਰਕੇ ਸਾਰੇ ਯਾਦ ਕਰ ਸਕਦੇ ਹੋ। ਹੇਠ ਲਿਖੇ ਸ਼ਬਦ ਕਿਸ ਨੇ ਕਿਸ ਨੂੰ ਕਹੇ? ਸਾਨੂੰ ਹਮੇਸ਼ਾ ਸਾਫ਼ ਸੁਥਰੇ ਬਣ ਕੇ ਰਹਿਣਾ ਚਾਹੀਦਾ। ਤੂੰ ਵੀ ਭੋਜਨ ਖਾਣ ਪਿੱਛੋਂ ਮੂੰਹ ਸਾਫ਼ ਕਰਿਆ ਕਰ। ਇਹ ਸ਼ਬਦ ਬੱਚਿਓ ਕਿਸ ਨੇ ਕਹੇ ਸੀ? ਇਹ ਸ਼ਬਦ ਕਹੇ ਸੀ ਚਿੜੀ ਨੇ। ਤੇ ਕਿਸ ਨੂੰ ਕਹੇ ਸੀ? ਮੱਘੂ ਮਗਰਮੱਛ ਨੂੰ ਕਹੇ ਸੀ। ਅੱਗੇ ਹੈਗਾ, ਤੇਰਾ ਤਾਂ ਮੂੰਹ ਵੱਡਾ ਸਾਰਾ ਏ ਤੇ ਦੰਦ ਕਿੰਨੇ ਸਾਰੇ, ਇੰਨਾ ਕੰਮ ਮੈਂ ਇਕੱਲੀ ਕਿਸ ਤਰ੍ਹਾਂ ਕਰੂੰ? ਇਹ ਸ਼ਬਦ ਬੱਚਿਓ ਕਿਸ ਨੇ ਕਹੇ ਸੀ? ਇਹ ਸ਼ਬਦ ਚਿੜੀ ਨੇ ਕਹੇ ਸੀ। ਕਿਸ ਨੂੰ ਕਹੇ ਸੀ? ਤੇ ਮੱਘੂ ਮਗਰਮੱਛ ਨੂੰ ਕਹੇ ਸੀ।
ਅੱਗੇ ਹੈਗਾ ਈੜੀ ਭਾਗ, ਇਹ ਕੰਮ ਨਹੀਂ ਸਾਨੂੰ ਪੁੱਗਣਾ, ਉਹ ਵੇਲਾ ਚੋਗਾ ਚੁਗਣ ਦਾ ਤੇ ਉਹ ਵੇਲਾ ਤੇਰੇ ਦੰਦ ਸਾਫ਼ ਕਰਨ ਦਾ ਹੁੰਦਾ ਹੈ। ਇਹ ਸ਼ਬਦ ਕਿਹਨੇ ਕਹੇ ਸੀ ਬੱਚਿਓ? ਇਹ ਸ਼ਬਦ ਗੁਟਾਰ ਨੇ ਕਹੇ ਸੀ ਤੇ ਕਿਹਨੂੰ ਕਹੇ ਸੀ? ਮੱਘੂ ਮਗਰਮੱਛ ਨੂੰ। ਅੱਗੇ ਦੇਖਦੇ ਹਾਂ, ਮੇਰਾ ਪੱਕਾ ਵਾਅਦਾ ਰਿਹਾ, ਦੰਦਾਂ ਦੀ ਸਫਾਈ ਵੇਲੇ ਮੂੰਹ ਖੁੱਲ੍ਹਾ ਹੀ ਰੱਖਿਆ ਕਰੂੰ। ਇਹ ਸ਼ਬਦ ਕਿਹਨੇ ਕਹੇ ਸੀ? ਮੱਘੂ ਮਗਰਮੱਛ ਨੇ। ਤੇ ਕਿਹਨੂੰ ਕਹੇ ਸੀ? ਸਾਰੇ ਪੰਛੀਆਂ ਨੂੰ ਕਹੇ ਸੀ। ਕਿਸੇ ਮਨਪਸੰਦ ਪੰਛੀ ਦੀ ਤਸਵੀਰ ਬਣਾਓ। ਇਹ ਤੁਸੀਂ ਬੱਚਿਓ ਖੁਦ ਬਣਾਉਣੀ ਹੈ। ਤੁਹਾਨੂੰ ਤੋਤਾ, ਕਬੂਤਰ, ਕਾਂ, ਬਾਜ ਜੋ ਵੀ ਪਸੰਦ ਹੈ, ਤੁਸੀਂ ਉਸਦੀ ਉਰੇ ਤਸਵੀਰ ਛਾਪਣੀ ਹੈ। ਦੰਦਾਂ ਦੀ ਸੰਭਾਲ, ਇਸ ਦੇ ਬਾਰੇ ਆਪਾਂ ਨੇ ਲਿਖਣਾ ਹੈ। ਕਿਵੇਂ ਕਰਨੀ ਹੈ ਬੱਚਿਓ ਦੰਦਾਂ ਦੀ ਸਫਾਈ? ਦੰਦਾਂ ਦੀ ਸੰਭਾਲ ਆਪਾਂ ਨੇ ਕਿਵੇਂ ਕਰਨੀ ਹੈ? ਦੰਦਾਂ ਦੀ ਸਫਾਈ ਰੱਖ ਕੇ। ਤੇ ਕਦੋਂ ਕਰਨੀ ਹੈ? ਸਵੇਰੇ ਤੇ ਸ਼ਾਮ, ਦੋ ਵਾਰ। ਕਿਸ ਨਾਲ ਕਰਨੀ ਹੈ ਬੱਚਿਓ? ਬੁਰਸ਼ ਨਾਲ। ਠੀਕ ਹੈ, ਕਿੰਨੇ ਵਾਰੀ? ਦੋ ਵਾਰੀ। ਦੋ ਵਾਰੀ ਸਵੇਰੇ ਤੇ ਸ਼ਾਮ ਬੁਰਸ਼ ਨਾਲ ਦੰਦਾਂ ਦੀ ਸਫਾਈ ਕਰਨੀ ਹੈ। ਅੱਗੇ ਬੱਚਿਓ ਆਪਾਂ ਦੇਖਦੇ ਹਾਂ ਵਿਸਾਖੀ ਦਾ ਲੇਖ। ਉਹ ਸੌਰੀ ਸੌਰੀ ਦੀਵਾਲੀ ਦਾ ਲੇਖ। ਬੱਚਿਓ ਆਪਾਂ ਦੀਵਾਲੀ ਦਾ ਲੇਖ ਦੇਖਦੇ ਹਾਂ, ਗਲਤੀ ਨਾਲ ਵਿਸਾਖੀ ਬੋਲਿਆ ਗਿਆ। ਠੀਕ ਹੈ, ਆਪਾਂ ਦੀਵਾਲੀ ਦਾ ਲੇਖ ਕਰਦੇ ਹਾਂ। ਦੀਵਾਲੀ, ਇੱਕ ਵਾਰੀ ਦੀਵਾਲੀ ਲਿਖਿਆ ਜਾਏਗਾ। ਦੀਵਾਲੀ ਭਾਰਤ ਦਾ ਇੱਕ ਪ੍ਰਸਿੱਧ ਤਿਉਹਾਰ ਹੈ। ਇਹ ਹਰ ਸਾਲ ਕੱਤਕ ਦੀ ਮੱਸਿਆ ਨੂੰ ਮਨਾਇਆ ਜਾਂਦਾ ਹੈ। ਇਸ ਤੋਂ ਕੁਝ ਦਿਨ ਪਹਿਲਾਂ ਅਸੀਂ ਆਪਣੇ ਘਰ ਦੀ ਸਫਾਈ ਕੀਤੀ ਅਤੇ ਮਕਾਨ ਨੂੰ ਰੰਗ ਰੋਗਨ ਕਰਵਾਇਆ। ਮੇਰੇ ਮਾਤਾ ਜੀ ਨੇ ਦੱਸਿਆ ਕਿ ਇਸ ਤਿਉਹਾਰ ਦਾ ਸੰਬੰਧ ਉਸ ਦਿਨ ਨਾਲ ਹੈ ਜਦੋਂ ਸ਼੍ਰੀ ਰਾਮ ਚੰਦਰ ਜੀ ਚੌਦਾਂ ਸਾਲਾਂ ਦਾ ਬਨਵਾਸ ਕੱਟ ਕੇ ਵਾਪਸ ਅਯੁੱਧਿਆ ਪਹੁੰਚੇ ਸਨ। ਉਸ ਦਿਨ ਲੋਕਾਂ ਨੇ ਖੁਸ਼ੀ ਵਿੱਚ ਦੀਪਮਾਲਾ ਕੀਤੀ ਸੀ। ਉਸੇ ਦਿਨ ਦੀ ਯਾਦ ਵਿੱਚ ਅੱਜ ਵੀ ਇਹ ਤਿਉਹਾਰ ਮਨਾਇਆ ਜਾਂਦਾ ਹੈ। ਮਾਤਾ ਜੀ ਨੇ ਇਹ ਵੀ ਦੱਸਿਆ ਕਿ ਇਸ ਦਿਨ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਜੀ ਜਹਾਂਗੀਰ ਦੀ ਨਜ਼ਰਬੰਦੀ ਤੋਂ ਰਿਹਾਅ ਹੋ ਕੇ ਆਏ ਸਨ। ਦੀਵਾਲੀ ਵਾਲੇ ਦਿਨ ਸਾਡੇ ਵਿੱਚ ਬੜਾ ਚਾਅ ਅਤੇ ਉਤਸ਼ਾਹ ਸੀ। ਅਸੀਂ ਪਟਾਕੇ ਅਤੇ ਮਠਿਆਈਆਂ ਖਰੀਦੀਆਂ। ਹਨੇਰਾ ਹੋਣ 'ਤੇ ਅਸੀਂ ਆਪਣੇ ਘਰਾਂ ਵਿੱਚ ਦੀਪਮਾਲਾ ਕੀਤੀ। ਰੰਗ ਬਰੰਗੇ ਬਲਬਾਂ ਦੀਆਂ ਲੜੀਆਂ ਲਾਈਆਂ। ਚਾਰੇ ਪਾਸਿਓਂ ਪਟਾਕੇ ਚੱਲਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਅਸਮਾਨ ਵੱਲ ਚੜ੍ਹ ਰਹੀਆਂ ਆਤਿਸ਼ਬਾਜ਼ੀਆਂ ਅਤੇ ਹਵਾਈਆਂ ਵਾਤਾਵਰਨ ਨੂੰ ਬਹੁਤ ਦਿਲ ਖਿੱਚਵਾਂ ਬਣਾ ਰਹੀਆਂ ਸਨ। ਅਸੀਂ ਵੀ ਖੂਬ ਪਟਾਕੇ ਚਲਾਏ।
ਸਾਡੇ ਘਰ ਵਿੱਚ ਰਾਤ ਨੂੰ ਲਕਸ਼ਮੀ ਮਾਤਾ ਦੀ ਪੂਜਾ ਕੀਤੀ ਗਈ। ਅਸੀਂ ਦਰਵਾਜ਼ੇ ਖੁੱਲ੍ਹੇ ਰੱਖੇ। ਮਾਤਾ ਜੀ ਕਹਿੰਦੇ ਹਨ ਕਿ ਦਰਵਾਜ਼ੇ ਖੁੱਲ੍ਹੇ ਰੱਖਣ ਨਾਲ ਮਾਤਾ ਲਕਸ਼ਮੀ ਘਰ ਆਉਂਦੀ ਹੈ। ਮੇਰੇ ਮਾਤਾ ਜੀ ਨੇ ਦੱਸਿਆ ਕਿ ਦੀਵਾਲੀ ਦੀ ਰਾਤ ਨੂੰ ਕਈ ਲੋਕ ਸ਼ਰਾਬ ਪੀਂਦੇ, ਜੂਆ ਖੇਡਦੇ ਅਤੇ ਟੂਣੇ ਆਦਿ ਕਰਦੇ ਹਨ। ਸਾਨੂੰ ਇਹਨਾਂ ਬੁਰਾਈਆਂ ਨੂੰ ਦੂਰ ਕਰਨ ਲਈ ਯਤਨ ਕਰਨਾ ਚਾਹੀਦਾ ਹੈ ਅਤੇ ਦੀਵਾਲੀ ਦੇ ਤਿਉਹਾਰ ਨੂੰ ਵੱਧ ਤੋਂ ਵੱਧ ਪਵਿੱਤਰ ਬਣਾਉਣਾ ਚਾਹੀਦਾ ਹੈ। ਪੰਜਾਬ ਵਿੱਚ ਦੀਵਾ ਅੰਮ੍ਰਿਤਸਰ ਦੀ ਦੀਵਾਲੀ ਦੇਖਣ ਯੋਗ ਹੁੰਦੀ ਹੈ। ਇਸ ਸੰਬੰਧੀ ਕਹਾਵਤ ਬਹੁਤ ਪ੍ਰਚਲਿਤ ਹੈ ਕਿ ਦੀਵਾ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਬੱਚਿਓ, ਇਹ ਪਾਠ ਜਿਹੜਾ ਪੂਰਾ ਹੋ ਗਿਆ। ਅਗਲੇ ਪਾਠ ਦੇ ਪ੍ਰਸ਼ਨ ਉੱਤਰ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।